ਅਵਾਰਡ ਦੇ ਪੈਟਰੋਲ ਨਾਲ ਚੱਲਣ ਵਾਲੇ ਹੀਰੋ ਤਾਂ ਚੱਲਦੇ ਹੀ ਰਹਿੰਦੇ ਨੇ। ਦੇਖਿਆ ਕਿ ਇਹ ਆਪਣੇ ਵੀਰਾਂ, ਭੈਣਾਂ, ਭਰਾਵਾਂ ਦੇ ਪਿਆਰ ਦੇ ਬਾਲਣ ਦੀ ਊਰਜਾ ਨਾਲ ਚੱਲ ਰਿਹਾ ਹੈ। ਤੁਹਾਡੇ ਪਿਆਰ ਦੀ ਬਾਲਣ ਦੀ ਊਰਜਾ ਨਾਲ ਚੱਲ ਰਿਹਾ ਇਸ ਟਾਈਮ ਔਰ ਇਸੇ ਊਰਜਾ ਨਾਲ ਚੱਲਦਾ ਰਹਾਂਗਾ। ਔਰ ਮੈਨੂੰ ਪਤਾ ਹੈ ਇਹ ਪਿਆਰ ਦੇ ਬਾਲਣ ਦੀ ਊਰਜਾ ਮੈਨੂੰ ਮਿਲਦੀ ਰਹੇਗੀ, ਇਸ ਤਰ੍ਹਾਂ ਹੀ ਮੈਂ ਚੱਲਦਾ ਰਹਾਂਗਾ ਔਰ ਤੁਹਾਨੂੰ ਰੱਜ ਕੇ ਪਿਆਰ ਦਿੰਦਾ ਰਹਾਂਗਾ। ਤੁਹਾਨੂੰ ਪਤਾ ਹੈ, ਤੁਹਾਡਾ ਦਿਲ ਜਾਣਦਾ ਹੈ ਕਿ ਤੁਹਾਡਾ Dharmendra ਤੁਹਾਨੂੰ ਕਿੰਨਾ ਪਿਆਰ ਕਰਦਾ ਹੈ। ਪੰਜਾਬ ਤਾਂ ਮੇਰੀ ਮਾਤਰ ਭੂਮੀ ਹੈ, ਮੇਰੀ ਜਨਮ ਭੂਮੀ ਹੈ। ਇਹਨੂੰ ਤਾਂ ਮੈਂ ਰੱਜ ਕੇ ਪਿਆਰ ਕਰਦਾ ਕਿ ਇਹਨੇ ਮੈਨੂੰ ਹਮੇਸ਼ਾ ਹੀ ਅਸੀਸਾਂ ਦਿੱਤੀਆਂ। ਪੂਰਾ ਹਿੰਦੁਸਤਾਨ, ਦੁਨੀਆ ਜਿੱਥੇ ਵੀ ਪੰਜਾਬੀ ਨੇ, ਜੋ ਵੀ ਲੋਕ ਨੇ, ਮੈਨੂੰ ਰੱਜ ਕੇ ਪਿਆਰ ਦਿੰਦੇ ਨੇ। ਨਹੀਂ ਤਾਂ ਐਡਾ ਲੰਬਾ ਸਫ਼ਰ ਕੱਢਣਾ ਬੜਾ ਔਖਾ ਇਸ ਲਾਈਨ 'ਚ। ਇਹ ਬੜੀ ਕੱਟ ਥਰੋਟ ਲਾਈਨ ਹੈ, ਪਰ ਮੈਂ ਆਪਣੇ ਪਿਆਰ ਦੀ ਵਜ੍ਹਾ ਨਾਲ ਜੋ ਵੀ ਹਾਂ, ਪਿਆਰ ਦੀ ਵਜ੍ਹਾ ਨਾਲ, ਥੋੜ੍ਹੇ ਜੱਟਪਣੇ ਦੀ ਵਜ੍ਹਾ ਨਾਲ ਵੀ ਮੈਂ ਢਾਹ ਵੀ ਲੈਂਦਾ ਸੀ, ਕੁੱਟ ਵੀ ਦਿੰਦਾ ਸੀ, ਇਸ਼ਕ ਵੀ ਰੱਜ ਕੇ ਕੀਤਾ, ਦਾਰੂ ਵੀ ਰੱਜ ਕੇ ਪੀਤੀ ਹੈ ਔਰ ਕੰਮ ਵੀ ਵਧੀਆ ਕੀਤਾ ਹੈ। ਔਰ ਜੋ ਮੈਂ ਕਰਦਾ, ਜੋ ਕੁਝ ਕਰਦਾ, ਦਿਲੋਂ ਕਰਦਾ ਔਰ ਦਿਲੋਂ ਹੀ ਕਰਦਾ ਰਹਾਂਗਾ। ਇੱਦਾਂ ਹੀ ਤੁਹਾਨੂੰ ਪਿਆਰ ਦਿੰਦਾ ਰਹਾਂਗਾ, ਇੱਦਾਂ ਤੁਹਾਡਾ ਪਿਆਰ ਲੁੱਟਦਾ ਰਹਾਂਗਾ। ਜੀਂਦੇ ਰਹੋ।